ਤੇਰੀ ਟਰਾਲੀ ਚੋਰੀ ਹੈ?
ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ।
ਤੇਰੀ ਟਰਾਲੀ ਚੋਰੀ ਹੈ?
ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ।
ਦੱਸ ਸੁਣਨਾ ਤੇ ਖੜਾ, ਬੋਲ ਕੀ ਗੱਲ ਆ? ਤੇਰੀ ਟਰਾਲੀ ਚੋਰੀ ਹੈ? ਜਿਹਦਾ ਜਿਹਦਾ ਨੁਕਸਾਨ ਚੋਰੀ ਹੋਇਆ ਆਪਣੇ ਇਲਾਕੇ ਤੋਂ। ਇਹ ਰਾਜਵਾਰ ਗੱਲ ਕਰੋ, ਤੁਸੀਂ ਪਾਸੇ ਹੋ, ਕੋਈ ਭਰਾ ਹੀ ਆ ਸਾਡੇ, ਦੱਸੋ ਕੀ ਗੱਲ ਆ?
ਮੇਰੇ ਕੋਲ ਚੀਜ਼ ਗਈ ਹੈ ਹਾਂਜੀ, ਉਹਦੇ ਤੇ ਵਹੀਕਲ ਦੀ ਥਾਂ ਕ੍ਰੇਨ ਪਾਤਾ, ਕਾਰ ਦੀ ਥਾਂ ਦਫ਼ਤਰੀ। 2 ਸਾਲ ਹੋ ਗਏ ਮੈਨੂੰ ਡੀਸੀ ਦੀ ਵੀ ਮੇਜ਼ ਤੇ ਮੈਂ ਰੱਖਿਆ ਹੈ, ਆਰਟੀਓ ਨੂੰ ਵੀ ਮਾਰ ਕਰਤੀ ਹੈ, ਚੰਡੀਗੜ੍ਹ ਵੀ ਮੇਲ ਪਾਤੀ ਹੈ, ਦਰੁਸਤੀ ਨਹੀਂ। ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ। ਜਿਹੜੇ ਨਾਲ ਗੱਲ ਕਰਦੇ ਹੋ ਪੈਸੇ ਮੰਗੀ ਜਾਂਦੇ।
ਤੁਸੀਂ ਐਮਐਲਏ ਸਾਹਿਬ ਮਿਲੇ ਕਰੀ?
ਪ੍ਰੂਫ ਦੇ ਦਿਆਂਗੇ। ਪਹਿਲੇ ਗੇਰ ਨੂੰ ਪੁੱਛ ਲਓ, ਉਹਨੇ ਵੀ ਕਾਪੀ ਮੰਗੀ। ਜੂਪੇ ਫੌਜੀ ਨੂੰ ਮਿਲ ਕੇ ਹੋਣੇ ਸਾਰੇ ਕੰਮ, ਬਾਹਰ ਬੈਠਾ ਉਹਨੂੰ ਪੁੱਛ ਲਓ।
ਲੋੜ ਹੀ ਨਹੀਂ
ਜੂਪਾ ਫੌਜੀ ਮੋੜ ਕੇ ਲਿਆ ਮੇਰੇ ਕੋਲ।
ਕੰਮ ਹੋਵੇ ਰੂਟੀਨ ਚ। ਸਰਕਾਰ ਜਿਹੜੀ ਬਦਲੀ ਹੈ ਨਾ, ਐਸੇ ਕਰਕੇ
ਇਸੇ ਕਰਕੇ ਸਰਕਾਰ ਬਦਲੀ, ਸਰਕਾਰਾਂ ਨੇ ਇਹ ਕੁਛ ਕਰਿਆ।
ਐਸੇ ਕਰਕੇ ਬਦਲੀ ਸੀ ਉਹਨਾਂ ਨੇ ਗੰਦ ਪਾਇਆ, ਇਹ
ਕਰਵਾ ਦਿਆਂਗੇ ਫਿਰ। ਉਹ ਅੱਜ ਮੇਰੇ ਧਿਆਨ ਚ ਆ, ਕਰਵਾ ਦਿਆਂਗੇ।
ਯੂਪੇ ਫੌਜੀ ਨੇ ਲਿਆਂਦਾ ਤੁਹਾਡੇ ਦੇ ਵਿੱਚ, ਇਹਨੇ ਨੇ ਵੀ ਲਿਆਂਦਾ, ਬੇਸ਼ੱਕ ਮੂੰਹ ਤੇ ਕਰਾ ਦੇ।
ਫਿਰ ਕੋਈ ਨਾ ਕੋਈ ਦੁਬਾਰਾ ਕਰਾ ਦਾਂਗੇ।
ਐਮਐਲਏ ਸਾਹਿਬ, ਤਾਂ ਇਹਦੀ ਹੋ ਗਈ ਪਰਸਨਲ ਗੱਲ।
ਉਹਦਾ ਪਰਸਨਲ ਸਾਰੀ
ਗੱਲਾਂ ਇੱਥੇ ਕਰਨੀਆਂ ਜਾਂ ਬਹਿ ਕੇ ਕਰਨੀਆਂ?
ਤੁਹਾਡੀ ਇੱਛਾ ਹੈ। ਤੁਸੀਂ ਮੇਰੇ ਭਰਾ ਯਾਰ, ਜਿੱਥੇ ਮਰਜ਼ੀ ਮੈਨੂੰ ਸੱਦੋ, ਮੈਂ ਕੋਈ ਸਮੱਸਿਆ ਨਹੀਂ।
ਤੁਸੀਂ ਇਹ ਵੇਖੋ ਵੀ ਇੱਕ ਤਰਫਾ ਫਤਵਾ ਮਿਲਿਆ ਤੁਹਾਨੂੰ ਫੇਰ ਸੋਲੇ ਚੋਂ ਤੇ ਸਾਡੇ ਪੱਲੇ
ਬਹਿ ਕੇ ਗੱਲ ਕਰਾਂਗੇ। ਗੱਲਾਂ ਕਰਨ ਵਾਲੀਆਂ ਕਈ ਹੈ।
ਕਿੱਡੇ ਕਿੱਡੇ ਵਾਅਦੇ ਕਰੇ, ਇੱਕ ਵਾਅਦੇ ਨਹੀਂ
ਇੱਥੇ ਗੱਲ
ਇੱਕ ਵਾਅਦੇ ਨਹੀਂ ਹੁੰਦਾ।
ਅੱਜ ਗੁਰਦਿੱਤ ਸਿੰਘ ਸੇਖੋਂ ਕ੍ਰਾਂਤੀ ਸਿੱਖਿਆ ਕ੍ਰਾਂਤੀ ਦੇ ਤਹਿਤ ਉੱਥੇ ਇੱਕ ਕੰਧ ਦਾ ਉਦਘਾਟਨ ਕਰਨ ਗਏ ਸੀ। ਉਸ ਕੰਧ ਬਣੀ ਨੂੰ ਲਗਭਗ 9 ਤੋਂ 10 ਸਾਲ ਹੋ ਗਏ। ਉਦੋਂ ਸਰਦਾਰ ਦਿਲਬਾਗ ਸਿੰਘ ਸਾਡੇ ਸਰਪੰਚ ਹੁੰਦੇ ਸੀਗੇ ਜਦੋਂ ਉਹ ਕੰਧ ਬਣੀ ਸੀ, ਜਿਹਦਾ ਇਹ ਅੱਜ ਉਦਘਾਟਨ ਕਰਨ ਗਏ ਹੈ।
ਉਹਨੂੰ ਸਿਰਫ ਕਲੀ ਕੀਤੀ ਹੈ ਇਹਨਾਂ ਨੇ ਤੇ ਆਪਦੀ ਮੋਹਰ ਲਾ ਕੇ ਜਾਣਗੇ। ਜਿਹੜੀ ਇਹਨਾਂ ਦੇ ਹੁਣ 5-6 ਮਹੀਨੇ ਹੋਏ ਆ ਜਿਹੜੀ ਕੰਧ ਬਣੀ ਹੈ, ਉਹਦੇ ਤੇ ਮਟੀਰੀਅਲ ਇੰਨਾ ਮਾੜਾ ਲੱਗਿਆ ਵੀ ਉਹਦਾ ਇਹਨਾਂ ਨੇ ਡਰਦਿਆਂ ਨੇ ਉਦਘਾਟਨ ਹੀ ਨਹੀਂ ਕੀਤਾ, ਇੰਨਾ ਮਾੜਾ ਹੈ। ਉਸ ਤੋਂ ਬਾਅਦ ਸਾਡੇ ਪਿੰਡ ਹਾਇਰ ਸੈਕੰਡਰੀ ਸਕੂਲ ਹੈ, ਸ਼ੇਰ ਸਿੰਘ ਵਾਲੇ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਹੈ। ਇਹ ਕਹਿੰਦੇ ਅਸੀਂ ਸਿੱਖਿਆ ਕ੍ਰਾਂਤੀ ਕਰ ਰਹੇ ਹਾਂ, ਪਰ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਿਰਫ 2 ਲੈਕਚਰਰ ਹੈ, ਜਦੋਂ ਕਿ ਉਹਨਾਂ ਨੂੰ ਪੜ੍ਹਾਉਣ ਵਾਸਤੇ ਮਿਨੀਮਮ 5 ਚਾਹੀਦੇ ਆ। 5 ਸਬਜੈਕਟ ਹੁੰਦੇ ਆ, 5 ਲੈਕਚਰਰ ਚਾਹੀਦੇ ਆ। ਇੱਕ ਇੱਕ ਲੈਕਚਰਰ ਤਿੰਨ ਤਿੰਨ ਸਬਜੈਕਟ ਪੜ੍ਹਾ ਰਿਹਾ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਉੱਥੇ ਲੈਕਚਰਰ ਹੈ ਉਹ ਆਪਦੇ ਵਿਸ਼ੇ ਦਾ ਤਾਂ ਕੋਈ ਮਾਹਰ ਹੋ ਸਕਦਾ ਹੈ, ਦੂਜੇ ਦਾ ਤਾਂ ਕੰਮ ਟਪਾਈ ਹੋ ਸਕਦਾ ਨਾ। ਤੇ ਕਿਵੇਂ ਇਹਨੂੰ ਆਪਾਂ ਕਹਿ ਦਿਆਂਗੇ ਵੀ ਇਹ ਸਿੱਖਿਆ ਕ੍ਰਾਂਤੀ ਹੈ? ਅਸੀਂ ਇਹਦੇ ਬਾਰੇ ਉਹਨਾਂ ਨੂੰ ਸਵਾਲ ਕਰਨੇ ਸੀ, ਪਰ ਉਦੋਂ ਨੂੰ ਮੈਨੂੰ ਫੜਾ ਫੜਾਈ ਮੇਰੀ ਸ਼ੁਰੂ ਕਰਤੀ, ਕਿਉਂਕਿ ਮੈਂ ਬਲਾਕ ਪ੍ਰਧਾਨ ਆ, ਮੇਰਾ ਪਿੰਡ ਉਹੀ ਹੈ, ਮੈਂ ਸਵਾਲ ਕਰਨੇ ਸੀ। ਮੈਨੂੰ ਪੁਲਿਸ ਨੇ ਉੱਥੋਂ
ਮੇਰੀ ਗਲਤੀ,
ਤੇਰੀ ਟਰਾਲੀ ਚੋਰੀ ਹੈ? ਹਾਂਜੀ, ਤੇਰੀ ਟਰਾਲੀ ਚੋਰੀ ਹੈ।
ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ।
ਗੱਲ ਕਰੋ, ਗੱਲ ਕਰਨੀ ਹੁੰਦੀ ਤਾਂ ਕਰੋ। ਛੱਡ ਦੇ, ਦੱਸ ਸੁਣਨਾ ਤੇ ਖੜਾ, ਹੋਰ ਕੀ ਗੱਲ ਆ? ਤੇਰੀ ਟਰਾਲੀ ਚੋਰੀ ਹੈ? ਹਾਂਜੀ, ਤੇਰੀ ਟਰਾਲੀ ਚੋਰੀ ਹੈ। ਜਿਹਦਾ ਜਿਹਦਾ ਨੁਕਸਾਨ ਚੋਰੀ ਹੋਇਆ ਆਪਣੇ ਇਲਾਕੇ ਤੋਂ। ਓ ਯਾਰ ਆਜੋ ਯਾਰ, ਗੱਲ ਕਰੋ। ਤੁਸੀਂ ਪਾਸੇ ਹੋ ਜਾਓ। ਕੋਈ ਭਰਾ ਹੀ ਆ ਸਾਡੇ, ਦੱਸੋ ਕੀ ਗੱਲ ਆ?
ਮੇਰੇ ਕੋਲ ਚੀਜ਼ ਪਿੰਡੋਂ ਹੀ ਗਈ ਹੈ ਜਾਂ ਦੀਆਂ ਚੀਜ਼, ਉਹਦੇ ਤੇ ਵਹੀਕਲ ਦੀ ਥਾਂ ਕ੍ਰੇਨ ਪਾਤਾ, ਕਾਰ ਦੀ ਥਾਂ ਦਫ਼ਤਰੀ। ਤੇ 2 ਸਾਲ ਹੋ ਗਏ ਮੈਨੂੰ ਡੀਸੀ ਦੀ ਵੀ ਮੇਜ਼ ਤੇ ਮੈਂ ਰੱਖਿਆ, ਆਰਟੀਓ ਨੂੰ ਵੀ ਮਾਰ ਕਰਤੀ ਹੈ, ਚੰਡੀਗੜ੍ਹ ਵੀ ਮੇਲ ਪਾਤੀ ਹੈ, ਦਰੁਸਤੀ ਨਹੀਂ। ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ। ਜਿਹੜੇ ਨਾਲ ਗੱਲ ਕਰਦੇ ਹੋ ਪੈਸੇ ਮੰਗੀ ਜਾਂਦੇ।
ਤੁਸੀਂ ਐਮਐਲਏ ਸਾਹਿਬ ਨੂੰ ਮਿਲੇ ਕਰੀ?
ਪ੍ਰੂਫ ਦੇ ਦਿਆਂਗੇ। ਪਹਿਲੇ ਗੇਰੇ ਨੂੰ ਪੁੱਛ ਲਓ, ਉਹਨੇ ਵੀ ਕਾਪੀ ਮੰਗੀ।
ਫਿਰ ਤਾਂ ਯਾਰ ਐਮਐਲਏ ਸਾਹਿਬ ਨੂੰ ਮਿਲ ਕੇ ਹੋਣੇ ਸਾਰੇ ਕੰਮ, ਫਿਰ ਤਾਂ ਲੋੜ ਹੀ ਨਹੀਂ ਆ ਗੱਲਾਂ ਕਰਨ ਦੀ ਯਾਰ।
ਜੂਪੇ ਫੌਜੀ ਨੂੰ ਪੁੱਛ ਲਓ, ਮੇਰਾ ਭਰਾ ਹੈ, ਬਾਹਰ ਬੈਠਾ, ਉਹਨੂੰ ਪੁੱਛ ਲਓ। ਜੂਪਾ ਫੌਜੀ ਮੋੜ ਕੇ ਲਿਆਇਆ ਮੇਰੇ ਕੋਲ ਫਾਈਲ ਫੌਜੀ।
ਗੱਲਾਂ ਕੰਮ ਹੋਵੇ ਰੂਟੀਨ ਚ। ਸਰਕਾਰ ਜਿਹੜੀ ਬਦਲੀ ਹੈ ਨਾ, ਇਹ ਐਸੇ ਕਰਕੇ ਹੀ ਮਤਲਬ ਬਦਲੀ ਹੈ, ਐਸੇ ਕਰਕੇ ਬਦਲੀ ਸੀਗੀ ਸਰਕਾਰ ਵੀ ਉਹਨਾਂ ਨੇ ਗੰਦ ਪਾਇਆ, ਇਹ ਸੁਧਾਰ
ਯਾਰ ਦਫ਼ਤਰਾਂ ਸ਼ਰੇਆਮ ਲੀੜੇ ਨਹੀਂ ਹੁੰਦੇ। ਇਸੇ ਕਰਕੇ ਸਰਕਾਰ ਬਦਲੀ ਸੀ। ਬਹੁਤ ਸਰਕਾਰਾਂ ਨੇ ਇਹ ਕੁਛ ਕਰਿਆ, ਉਹ ਆਇਆ ਤੁਸੀਂ
ਉਹ ਕਰਵਾ ਦਿਆਂਗੇ ਫਿਰ, ਉਹ ਅੱਜ ਮੇਰੇ ਧਿਆਨ ਚ ਆ, ਕਰਵਾ ਦਿਆਂਗੇ।
ਕਰਨਗੇ।
ਜੂਪੇ ਫੌਜੀ ਨੇ ਲਿਆਂਦਾ ਤੁਹਾਡੇ ਦੇ ਚ, ਇਹਨੇ ਨੇ ਵੀ ਲਿਆਂਦਾ, ਬੇਸ਼ੱਕ ਮੂੰਹ ਤੇ ਕਰਾ ਲਿਆ।
ਫਿਰ ਕੋਈ ਨਾ ਨਹੀਂ ਹੋਇਆ ਦੁਬਾਰਾ ਕਰਾ ਦਾਂਗੇ।
ਮੇਰੇ ਕੋਲ ਸਾਰਾ
ਇਹ ਤਾਂ ਐਮਐਲਏ ਸਾਹਿਬ, ਇਹ ਤਾਂ ਇਹਦੀ ਹੋ ਗਈ ਪਰਸਨਲ ਗੱਲ ਹੈ।
ਉਹਦਾ ਪਰਸਨਲ ਸਾਂਝੀਆਂ ਗੱਲਾਂ ਹੀ ਮੇਰੇ ਕੋਲ।
ਇਹ ਗੱਲਾਂ ਆਪਾਂ ਇੱਥੇ ਹੀ ਕਰਨੀਆਂ ਜਾਂ ਬਹਿ ਕੇ ਕਰਨੀਆਂ ਬਾਹਰ?
ਤੁਹਾਡੀ ਇੱਛਾ ਹੈ, ਤੁਸੀਂ ਮੇਰੇ ਭਰਾ ਯਾਰ, ਜਿੱਥੇ ਮਰਜ਼ੀ ਮੈਨੂੰ ਸੱਦੋ, ਮੈਂ ਕੋਈ ਸਮੱਸਿਆ ਨਹੀਂ।
ਤੁਸੀਂ ਇਹ ਵੇਖੋ ਵੀ ਇੱਕ ਤਰਫਾ ਫਤਵਾ ਮਿਲਿਆ ਤੁਹਾਨੂੰ ਫੇਰ ਸੋਲੇ ਚੋਂ ਤੇ ਸਾਡੇ ਪੱਲੇ ਦੱਸ ਦਿਓ ਕੀ ਹੈ।
ਚਲੋ ਤੁਸੀਂ ਪ੍ਰੋਗਰਾਮ ਫੰਕਸ਼ਨ ਕਰ ਲਓ, ਉਹ ਬਹਿ ਕੇ ਗੱਲ ਕਰਾਂਗੇ। ਗੱਲਾਂ ਕਰਨ ਵਾਲੀਆਂ ਕਈ ਹੈ।
ਕਿੱਡੇ ਕਿੱਡੇ ਵਾਅਦੇ ਕਰੇ, ਇੱਕ ਵਾਅਦੇ ਨਹੀਂ
ਅੰਦਰ ਭਾਗ ਕੇ ਗੱਲ ਕਰਾਂ।
ਅੱਜ ਗੁਰਦਿੱਤ ਸਿੰਘ ਸੇਖੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਉੱਥੇ ਇੱਕ ਕੰਧ ਦਾ ਉਦਘਾਟਨ ਕਰਨ ਗਏ ਸੀ। ਉਸ ਕੰਧ ਬਣੀ ਨੂੰ ਲਗਭਗ 9 ਤੋਂ 10 ਸਾਲ ਹੋ ਗਏ। ਉਦੋਂ ਸਰਦਾਰ ਦਿਲਬਾਗ ਸਿੰਘ ਸਾਡੇ ਸਰਪੰਚ ਹੁੰਦੇ ਸੀਗੇ ਜਦੋਂ ਉਹ ਕੰਧ ਬਣੀ ਸੀ, ਜਿਹਦਾ ਇਹ ਅੱਜ ਉਦਘਾਟਨ ਕਰਨ ਗਏ ਹੈ। ਉਹਨੂੰ ਸਿਰਫ ਕਲੀ ਕੀਤੀ ਹੈ ਇਹਨਾਂ ਨੇ ਤੇ ਆਪਦੀ ਮੋਹਰ ਲਾ ਕੇ ਜਾਣਗੇ। ਜਿਹੜੀ ਇਹਨਾਂ ਦੇ ਹੁਣ 5-6 ਮਹੀਨੇ ਹੋਏ ਆ ਜਿਹੜੀ ਕੰਧ ਬਣੀ ਹੈ, ਉਹਦੇ ਤੇ ਮਟੀਰੀਅਲ ਇੰਨਾ ਮਾੜਾ ਲੱਗਿਆ ਵੀ ਉਹਦਾ ਇਹਨਾਂ ਨੇ ਡਰਦਿਆਂ ਨੇ ਉਦਘਾਟਨ ਹੀ ਨਹੀਂ ਕੀਤਾ, ਇੰਨਾ ਮਾੜਾ ਹੈ। ਉਸ ਤੋਂ ਬਾਅਦ ਸਾਡੇ ਪਿੰਡ ਹਾਇਰ ਸੈਕੰਡਰੀ ਸਕੂਲ ਹੈ, ਸ਼ੇਰ ਸਿੰਘ ਵਾਲੇ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਹੈ। ਇਹ ਕਹਿੰਦੇ ਅਸੀਂ ਸਿੱਖਿਆ ਕ੍ਰਾਂਤੀ ਕਰ ਰਹੇ ਹਾਂ, ਪਰ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਿਰਫ 2 ਲੈਕਚਰਰ ਹੈ, ਜਦੋਂ ਕਿ ਉਹਨਾਂ ਨੂੰ ਪੜ੍ਹਾਉਣ ਵਾਸਤੇ ਮਿਨੀਮਮ 5 ਚਾਹੀਦੇ ਆ। 5 ਸਬਜੈਕਟ ਹੁੰਦੇ ਆ, 5 ਲੈਕਚਰਰ ਚਾਹੀਦੇ ਆ। ਇੱਕ ਇੱਕ ਲੈਕਚਰਰ ਤਿੰਨ ਤਿੰਨ ਸਬਜੈਕਟ ਪੜ੍ਹਾ ਰਿਹਾ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਉੱਥੇ ਲੈਕਚਰਰ ਹੈ ਉਹ ਆਪਦੇ ਵਿਸ਼ੇ ਦਾ ਤਾਂ ਕੋਈ ਮਾਹਰ ਹੋ ਸਕਦਾ ਹੈ, ਦੂਜੇ ਦਾ ਤਾਂ ਕੰਮ ਟਪਾਈ ਹੋ ਸਕਦਾ ਨਾ। ਤੇ ਕਿਵੇਂ ਇਹਨੂੰ ਆਪਾਂ ਕਹਿ ਦਿਆਂਗੇ ਵੀ ਇਹ ਸਿੱਖਿਆ ਕ੍ਰਾਂਤੀ ਹੈ? ਅਸੀਂ ਇਹਦੇ ਬਾਰੇ ਉਹਨਾਂ ਨੂੰ ਸਵਾਲ ਕਰਨੇ ਸੀ, ਪਰ ਉਦੋਂ ਨੂੰ ਮੈਨੂੰ ਫੜਾ ਫੜਾਈ ਮੇਰੀ ਸ਼ੁਰੂ ਕਰਤੀ, ਕਿਉਂਕਿ ਮੈਂ ਬਲਾਕ ਪ੍ਰਧਾਨ ਆ, ਮੇਰਾ ਪਿੰਡ ਉਹੀ ਹੈ, ਮੈਂ ਸਵਾਲ ਕਰਨੇ ਸੀ। ਮੈਨੂੰ ਪੁਲਿਸ ਨੇ ਉੱਥੋਂ ਜਦੋਂ ਫੜਨ ਦੀ ਕੋਸ਼ਿਸ਼ ਕੀਤੀ।
ਤੇਰੀ ਟਰਾਲੀ ਚੋਰੀ ਹੋਈ?
ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ।
ਸੁਣਨਾ ਤੇ ਖੜਾ, ਬੋਲ ਕੀ ਗੱਲ ਆ? ਤੇਰੀ ਟਰਾਲੀ ਚੋਰੀ ਹੋਈ? ਤੇਰੀ ਟਰਾਲੀ ਚੋਰੀ ਹੋਈ? ਜਿਹਦਾ ਜਿਹਦਾ ਨੁਕਸਾਨ ਚੋਰੀ ਹੋਇਆ ਆਪਣੇ ਇਲਾਕੇ ਤੋਂ। ਓ ਯਾਰ ਆਜੋ ਯਾਰ, ਗੱਲ ਕਰੋ। ਤੁਸੀਂ ਪਾਸੇ ਹੋ ਜਾਓ। ਕੋਈ ਭਰਾ ਹੀ ਆ ਸਾਡੇ, ਦੱਸੋ ਕੀ ਗੱਲ ਆ?
ਮੇਰੇ ਕੋਲ ਚੀਜ਼ ਹਾਂਜੀ, ਉਹਦੇ ਤੇ ਵਹੀਕਲ ਦੀ ਥਾਂ ਕ੍ਰੇਨ ਪਾਤਾ, ਕਾਰ ਦੀ ਥਾਂ ਦਫ਼ਤਰੀ। ਤੇ 2 ਸਾਲ ਹੋ ਗਏ ਮੈਨੂੰ ਡੀਸੀ ਦੀ ਵੀ ਮੇਜ਼ ਤੇ ਮੈਂ ਰੱਖਿਆ, ਆਰਟੀਓ ਨੂੰ ਵੀ ਮਾਰ ਕਰਤੀ ਹੈ, ਚੰਡੀਗੜ੍ਹ ਵੀ ਮੇਲ ਪਾਤੀ ਹੈ, ਦਰੁਸਤੀ ਨਹੀਂ। ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ। ਜਿਹੜੇ ਨਾਲ ਗੱਲ ਕਰਦੇ ਹੋ ਪੈਸੇ ਮੰਗੀ ਜਾਂਦੇ।
ਤੁਸੀਂ ਐਮਐਲਏ ਸਾਹਿਬ ਨੂੰ ਮਿਲੇ ਕਰੀ?
ਪ੍ਰੂਫ ਦੇ ਦਿਆਂਗੇ। ਪਹਿਲੇ ਗੇਰ ਨੂੰ ਪੁੱਛ ਲਓ, ਉਹਨੇ ਵੀ ਕੱਖ
ਯਾਰ ਐਮਐਲਏ ਸਾਹਿਬ ਨੂੰ ਮਿਲ ਕੇ ਹੋਣਾ ਸਾਰਾ ਕੰਮ।
ਬਾਹਰ ਬੈਠਾ ਨੂੰ ਪੁੱਛ ਲਓ।
ਫਿਰ ਤਾਂ ਲੋੜ ਹੀ ਨਹੀਂ ਆ ਗੱਲਾਂ ਕੰਮ ਹੋਵੇ ਰੂਟੀਨ ਚ, ਸਰਕਾਰ ਜਿਹੜੀ ਬਦਲੀ ਹੈ ਨਾ।
ਜੂਪਾ ਫੌਜੀ ਮੋੜ ਕੇ ਲਿਆ ਮੇਰੇ ਕੋਲ।
ਇਸੇ ਕਰਕੇ
ਇਸੇ ਕਰਕੇ ਸਰਕਾਰ ਬਦਲੀ, ਨੇ ਇਹ ਕੁਛ ਕਰਿਆ।
ਇਸੇ ਕਰਕੇ ਬਦਲੀ ਸੀ ਸਰਕਾਰ ਉਹਨਾਂ ਨੇ ਗੰਦ ਪਾਇਆ, ਇਹ
ਕਰਵਾ ਦਿਆਂਗੇ ਫਿਰ। ਉਹ ਅੱਜ ਮੇਰੇ ਧਿਆਨ 'ਚ ਆ, ਕਰਵਾ ਦਿਆਂਗੇ।
ਯੂਪੇ ਫੌਜੀ ਨੇ ਲਿਆਂਦਾ ਤੁਹਾਡੇ ਦੇ ਵਿੱਚ, ਇਹਨੇ ਨੇ ਵੀ ਲਿਆਂਦਾ, ਬੇਸ਼ੱਕ ਮੂੰਹ ਤੇ ਕਰਾ
ਫਿਰ ਕੋਈ ਨਾ ਨਹੀਂ ਹੋਇਆ, ਦੁਬਾਰਾ ਕਰਾ ਦਾਂਗੇ।
ਐਮਐਲਏ ਸਾਹਿਬ, ਤਾਂ ਇਹਦੀ ਹੋ ਗਈ ਪਰਸਨਲ ਗੱਲ।
ਉਹਦਾ ਪਰਸਨਲ ਸਾਰੀ
ਗੱਲਾਂ ਇੱਥੇ ਹੀ ਕਰਨੀਆਂ ਜਾਂ ਬਹਿ ਕੇ ਕਰਨੀਆਂ?
ਤੁਹਾਡੀ ਇੱਛਾ ਹੈ। ਤੁਸੀਂ ਮੇਰੇ ਭਰਾ ਯਾਰ, ਜਿੱਥੇ ਮਰਜ਼ੀ ਮੈਨੂੰ ਸੱਦੋ, ਮੈਂ ਕੋਈ ਸਮੱਸਿਆ ਨਹੀਂ।
ਤੁਸੀਂ ਇਹ ਵੇਖੋ ਵੀ ਇੱਕ ਤਰਫਾ ਸਤਵਾ ਮਿਲਿਆ ਤੁਹਾਨੂੰ ਫੇਰ ਸੋਲੇ ਚੋਂ ਤੇ ਸਾਡੇ ਪੱਲੇ
ਗੱਲਾਂ ਕਰਨ ਵਾਲੀਆਂ ਕਈ ਹੈ।
ਕਿਤੇ ਕਿਤੇ ਵਾਅਦੇ ਕਰੇ, ਇੱਕ ਵਾਅਦੇ ਨਹੀਂ,
ਇੱਥੇ ਗੱਲ ਤੁਸੀਂ
ਇੱਕ ਵਾਅਦੇ ਤੇ ਬੰਦਾ।
ਅੱਜ ਗੁਰਦਿੱਤ ਸਿੰਘ ਸੇਖੋਂ ਕ੍ਰਾਂਤੀ ਸਿੱਖਿਆ ਕ੍ਰਾਂਤੀ ਦੇ ਤਹਿਤ ਉੱਥੇ ਇੱਕ ਕੰਧ ਦਾ ਉਦਘਾਟਨ ਕਰਨ ਗਏ ਸੀ। ਉਸ ਕੰਧ ਬਣੀ ਨੂੰ ਲਗਭਗ 9 ਤੋਂ 10 ਸਾਲ ਹੋ ਗਏ। ਉਦੋਂ ਸਰਦਾਰ ਦਿਲਬਾਗ ਸਿੰਘ ਸਾਡੇ ਸਰਪੰਚ ਹੁੰਦੇ ਸੀਗੇ ਜਦੋਂ ਉਹ ਕੰਧ ਬਣੀ ਸੀ, ਜਿਹਦਾ ਇਹ ਅੱਜ ਉਦਘਾਟਨ ਕਰਨ ਗਏ ਹੈ। ਉਹਨੂੰ ਸਿਰਫ ਕਲੀ ਕੀਤੀ ਹੈ ਇਹਨਾਂ ਨੇ ਤੇ ਆਪਦੀ ਮੋਹਰ ਲਾ ਕੇ ਜਾਣਗੇ। ਜਿਹੜੀ ਇਹਨਾਂ ਦੇ ਹੁਣ 5-6 ਮਹੀਨੇ ਹੋਏ ਆ ਜਿਹੜੀ ਕੰਧ ਬਣੀ ਹੈ, ਉਹਦੇ ਤੇ ਮਟੀਰੀਅਲ ਇੰਨਾ ਮਾੜਾ ਲੱਗਿਆ ਵੀ ਉਹਦਾ ਇਹਨਾਂ ਨੇ ਡਰਦਿਆਂ ਨੇ ਉਦਘਾਟਨ ਹੀ ਨਹੀਂ ਕੀਤਾ, ਇੰਨਾ ਮਾੜਾ ਹੈ। ਉਸ ਤੋਂ ਬਾਅਦ ਸਾਡੇ ਪਿੰਡ ਹਾਇਰ ਸੈਕੰਡਰੀ ਸਕੂਲ ਹੈ, ਸ਼ੇਰ ਸਿੰਘ ਵਾਲੇ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਹੈ। ਇਹ ਕਹਿੰਦੇ ਅਸੀਂ ਸਿੱਖਿਆ ਕ੍ਰਾਂਤੀ ਕਰ ਰਹੇ ਹਾਂ, ਪਰ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਿਰਫ 2 ਲੈਕਚਰਰ ਹੈ, ਜਦੋਂ ਕਿ ਉਹਨਾਂ ਨੂੰ ਪੜ੍ਹਾਉਣ ਵਾਸਤੇ ਮਿਨੀਮਮ 5 ਚਾਹੀਦੇ ਆ। 5 ਸਬਜੈਕਟ ਹੁੰਦੇ ਆ, 5 ਲੈਕਚਰਰ ਚਾਹੀਦੇ ਆ। ਇੱਕ ਇੱਕ ਲੈਕਚਰਰ ਤਿੰਨ ਤਿੰਨ ਸਬਜੈਕਟ ਪੜ੍ਹਾ ਰਿਹਾ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਉੱਥੇ ਲੈਕਚਰਰ ਹੈ ਉਹ ਆਪਦੇ ਵਿਸ਼ੇ ਦਾ ਤਾਂ ਕੋਈ ਮਾਹਰ ਹੋ ਸਕਦਾ ਹੈ, ਦੂਜੇ ਦਾ ਤਾਂ ਕੰਮ ਟਪਾਈ ਹੋ ਸਕਦਾ ਨਾ। ਤੇ ਕਿਵੇਂ ਇਹਨੂੰ ਆਪਾਂ ਕਹਿ ਦਿਆਂਗੇ ਵੀ ਇਹ ਸਿੱਖਿਆ ਕ੍ਰਾਂਤੀ ਹੈ? ਅਸੀਂ ਇਹਦੇ ਬਾਰੇ ਉਹਨਾਂ ਨੂੰ ਸਵਾਲ ਕਰਨੇ ਸੀ, ਪਰ ਉਦੋਂ ਨੂੰ ਮੈਨੂੰ ਫੜਾ ਫੜਾਈ ਮੇਰੀ ਸ਼ੁਰੂ ਕਰਤੀ, ਕਿਉਂਕਿ ਮੈਂ ਬਲਾਕ ਪ੍ਰਧਾਨ ਆ, ਮੇਰਾ ਪਿੰਡ ਉਹੀ ਹੈ, ਮੈਂ ਸਵਾਲ ਕਰਨੇ ਸੀ। ਮੈਨੂੰ ਪੁਲਿਸ ਨੇ ਉੱਥੋਂ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਰੂਪੋਸ਼ ਹੋ ਗਿਆ। ਹੁਣ ਇੱਥੇ ਫਰੀਦਕੋਟ ਆ ਕੇ ਸਾਨੂੰ ਫੇਰ ਨਜ਼ਰਬੰਦ ਕਰ ਲਿਆ। ਉੱਥੇ ਫਿਰ ਮੈਂ ਸਰਦਾਰ ਜਗਜੀਤ ਸਿੰਘ ਉਹਨਾਂ ਦੀ ਡਿਊਟੀ ਲਾਈ, ਸਰਦਾਰ ਦਿਲਬਾਗ ਸਿੰਘ ਉਹੀ ਜਿਹੜੇ ਸਾਬਕਾ ਸਰਪੰਚ ਆ ਉਹਨਾਂ ਦੀ ਡਿਊਟੀ ਲਾਈ, ਭਾਈ ਤੁਸੀਂ ਸਵਾਲ ਕਰਿਓ। ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਫਿਰ ਉਹਨਾਂ ਨੇ ਕਾਰ ਦੇ ਅੱਗੇ ਹੋ ਕੇ ਰੋਕੀ। ਹਜੇ ਉਹ ਗੱਲ ਕੀਤੀ ਨਹੀਂ ਉਹਨਾਂ ਨੇ ਹਜੇ ਤੱਕ, ਹੁਣ ਲਗਭਗ 11:30 ਵੱਜ ਗਏ ਆ, ਹਜੇ ਤੱਕ ਗੱਲ ਕੀਤੀ ਨਹੀਂ, ਅੰਦਰ ਪ੍ਰੋਗਰਾਮ ਚੱਲ ਰਿਹਾ। ਮੈਨੂੰ ਲੱਗਦਾ ਨਹੀਂਗਾ ਵੀ ਉਹ ਇਸ ਵਿਸ਼ੇ ਤੇ ਉਹਨਾਂ ਨੂੰ ਗੱਲ ਕਰਨ ਦੇਣਗੇ। ਇਸ ਵਾਸਤੇ ਮੈਂ ਤੁਹਾਡੇ ਸਨਮੁਖ ਕਿਸੇ ਗੱਲ ਦਾ ਹਜੇ ਤੱਕ ਜਵਾਬ ਨਹੀਂ ਦਿੱਤਾ।
ਕੀ ਗੱਲ ਦਾ ਜਵਾਬ ਦਿੱਤਾ ਕਿ ਨਹੀਂ?
ਜਦੋਂ ਉਹਨਾਂ ਨੂੰ ਰੋਕਿਆ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪਾਸੇ ਕਰਤਾ, ਉਹ ਅੰਦਰ ਚਲੇ ਗਏ, ਕਹਿੰਦੇ ਉਹ ਤੁਹਾਡੇ ਨਾਲ ਗੱਲ ਕਰਵਾਵਾਂਗੇ। ਹਜੇ ਉਹ ਪ੍ਰੋਗਰਾਮ ਤੋਂ ਬਾਹਰ ਨਹੀਂ ਆਏਗੇ ਹੁਣ ਤੱਕ ਦੇ ਟਾਈਮ ਤੱਕ 11:30 ਤੱਕ।
ਤੁਹਾਡੇ ਵੱਲੋਂ ਵਿਰੋਧ ਇਦਾਂ ਜਾਰੀ ਰਹੇਗਾ?
ਓਨਾ ਚਿਰ ਵਿਰੋਧ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ।
ਤੇਰੀ ਟਰਾਲੀ ਚੋਰੀ ਹੈ? ਹਾਂਜੀ, ਤੇਰੀ ਟਰਾਲੀ ਚੋਰੀ ਹੈ।
ਉਹਦੀ ਮੇਰੀ ਗਲਤੀ ਹੈ, ਦਫ਼ਤਰੀ ਗਲਤੀ ਹੈ।
ਗੱਲ ਕਰੋ, ਗੱਲ ਕਰਨੀ ਹੁੰਦੀ ਤਾਂ ਕਰੋ। ਛੱਡ ਜਾ, ਦੱਸ ਸੁਣਨਾ ਤੇ ਖੜਾ, ਹੋਰ ਕੀ ਗੱਲ ਆ? ਤੇਰੀ ਟਰਾਲੀ ਚੋਰੀ ਹੋਈ? ਹਾਂਜੀ, ਤੇਰੀ ਟਰਾਲੀ ਚੋਰੀ ਹੋਈ ਹੈ। ਜਿਹਦਾ ਜਿਹਦਾ ਨੁਕਸਾਨ ਚੋਰੀ ਹੋਇਆ ਆਪਣੇ ਇਲਾਕੇ ਤੋਂ। ਉਹ ਯਾਰ ਆਜੋ ਯਾਰ, ਗੱਲ ਕਰੋ। ਤੁਸੀਂ ਪਾਸੇ ਹੋ, ਕੋਈ ਗੱਲ ਨਹੀਂ, ਭਰਾ ਹੀ ਆ ਸਾਡੇ, ਦੱਸੋ ਕੀ ਗੱਲ ਆ? ਕੋਈ ਗੱਲ
ਮੇਰੇ ਕੋਲ ਚੀਜ਼ ਹਾਂਜੀ, ਉਹਦੇ ਤੇ ਵਹੀਕਲ ਦੀ ਥਾਂ ਕ੍ਰੇਨ ਪਾਤਾ, ਕਾਰ ਦੀ ਥਾਂ ਦਫ਼ਤਰੀ। ਤੇ 2 ਸਾਲ ਹੋ ਗਏ ਮੈਨੂੰ ਡੀਸੀ ਦੀ ਵੀ ਮੇਜ਼ ਤੇ ਮੈਂ ਰੱਖਿਆ, ਆਰਟੀਓ ਨੂੰ ਵੀ ਮਾਰ ਕਰਤੀ ਹੈ, ਚੰਡੀਗੜ੍ਹ ਵੀ ਮੇਲ ਪਾਤੀ ਹੈ, ਦਰੁਸਤੀ ਨਹੀਂ। ਉਹਦੀ ਮੇਰੀ ਗਲਤੀ ਹੈ? ਦਫ਼ਤਰੀ ਗਲਤੀ ਹੈ। ਜਿਹੜੇ ਨਾਲ ਗੱਲ ਕਰਦੇ ਹੋ ਪੈਸੇ ਮੰਗੀ ਜਾਂਦੇ।
ਤੁਸੀਂ ਐਮਐਲਏ ਸਾਹਿਬ ਨੂੰ ਮਿਲੇ ਕਰੀ?
ਪ੍ਰੂਫ ਦੇ ਦਿਆਂਗੇ। ਪਹਿਲੇ ਗੇਰ ਨੂੰ ਪੁੱਛ ਲਓ, ਉਹਨੇ ਵੀ ਕਦੇ
ਐਮਐਲਏ ਸਾਹਿਬ ਨੂੰ ਮਿਲ ਕੇ ਹੋਇਆ ਸਾਰਾ ਕੰਮ।
ਬਾਹਰ ਬੈਠਾ ਉਹਨੂੰ ਪੁੱਛ ਲਓ।
ਲੋੜ ਹੀ ਨਹੀਂ ਆ ਗੱਲਾਂ।
ਯੂਪਾ ਫੌਜੀ ਮੋੜ ਕੇ ਲਿਆ ਮੇਰੇ ਕੋਲ।
ਕੰਮ ਹੋਵੇ ਰੂਟੀਨ ਚ। ਸਰਕਾਰ ਜਿਹੜੀ ਬਦਲੀ ਹੈ ਨਾ, ਐਸੇ ਐਸੇ ਕਰਕੇ ਹੀ ਬਦਲੀ।
ਇਸੇ ਕਰਕੇ ਸਰਕਾਰ ਬਦਲੀ, ਸਰਕਾਰਾਂ ਨੇ ਇਹ ਕੁਛ ਕਰਿਆ।
ਇਸੇ ਕਰਕੇ ਬਦਲੀ ਸੀ ਉਹਨਾਂ ਨੇ ਗੰਦ ਪਾਇਆ, ਇਹ
ਕਰਵਾ ਦਿਆਂਗੇ ਫਿਰ। ਉਹ ਅੱਜ ਮੇਰੇ ਧਿਆਨ ਚ ਆ, ਕਰਵਾ ਦਿਆਂਗੇ।
ਯੂਪੇ ਫੌਜੀ ਨੇ ਲਿਆਂਦਾ ਤੁਹਾਡੇ ਦੇ ਵਿੱਚ, ਇਹਨੇ ਨੇ ਵੀ ਲਿਆਂਦਾ, ਬੇਸ਼ੱਕ ਮੂੰਹ ਤੇ ਕਰਾ
ਫਿਰ ਕੋਈ ਨਾ, ਨਹੀਂ ਹੋਇਆ ਦੁਬਾਰਾ ਕਰਾ ਦਿਆਂਗੇ।
ਐਮਐਲਏ ਸਾਹਿਬ, ਇਹ ਤਾਂ ਇਹਦੀ ਹੋ ਗਈ ਪਰਸਨਲ ਗੱਲ।
ਉਹਦਾ ਪਰਸਨਲ
ਸਾਰੀ ਗੱਲਾਂ ਇੱਥੇ ਹੀ ਕਰਨੀਆਂ ਜਾਂ ਬਹਿ ਕੇ ਕਰਨੀਆਂ?
ਤੁਹਾਡੀ ਇੱਛਾ ਹੈ। ਤੁਸੀਂ ਮੇਰੇ ਭਰਾ ਯਾਰ, ਜਿੱਥੇ ਮਰਜ਼ੀ ਮੈਨੂੰ ਸੱਦੋ, ਮੈਂ ਕੋਈ ਸਮੱਸਿਆ ਨਹੀਂ।
ਤੁਸੀਂ ਇਹ ਵੇਖੋ ਵੀ ਇੱਕ ਤਰਫਾ ਸਦਮਾ ਮਿਲਿਆ ਤੁਹਾਨੂੰ ਫੇਰ ਸੋਲੇ ਚੋਂ ਤੇ ਸਾਡੇ ਪੱਲੇ
ਬਹਿ ਕੇ ਗੱਲ ਕਰਾਂਗੇ। ਗੱਲਾਂ ਕਰਨ ਵਾਲੀਆਂ ਕਈ ਹੈ।
ਕਿੱਡੇ ਕਿੱਡੇ ਵਾਅਦੇ ਕਰੇ, ਇੱਕ ਵਾਅਦੇ ਨਹੀਂ।
ਇੱਥੇ ਗੱਲ
ਇੱਕ ਵਾਅਦੇ ਨਹੀਂ ਹੁੰਦਾ।
ਅੱਜ ਗੁਰਦਿੱਤ ਸਿੰਘ ਸੇਖੋਂ ਕ੍ਰਾਂਤੀ ਸਿੱਖਿਆ ਕ੍ਰਾਂਤੀ ਦੇ ਤਹਿਤ ਉੱਥੇ।